ਅਰਦਾਸ ਗੁਰੂ ਅਰਜਨ ਦੇਵ ਜੀ ਨੇ ਕੀਤੀ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ। ਮੋਹਨ ਕਿਉਂ ਆਖਿਆ ਅਕਾਲ ਪੁਰਖ ਨੂੰ, ਮੋਹਨ ਰੱਬ ਨੂੰ ਕਿਉਂ ਆਖਿਆ? ਉਹਦਾ ਟਰਾਂਸਲੇਸ਼ਨ ਪੜ੍ਹਨਾ ਤਾਂ ਆਸਾ ਦੀ ਵਾਰ ਵਿੱਚ ਪੜ੍ਹ ਲਓ। ਮੋਹਨ ਦੇ ਅਰਥ ਆਸਾ ਦੀ ਵਾਰ ਵਿੱਚ ਨੇ। ਮੋਹਨ ਦੇ ਅਰਥ ਨੇ ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਇਹ ਮੋਹਨ ਸ਼ਬਦ ਦੇ ਅਰਥ ਨੇ ਆਸਾ ਦੀ ਵਾਰ ਵਿੱਚ। ਮੋਹਨ ਉਹਨੂੰ ਤਾਂ ਕਿਹਾ, ਉਹਨੇ ਸਭ ਨੂੰ ਇਹ ਮੋਹ ਲਿਆ। ਗੱਜ ਕੇ ਆਖੋ ਸਤਨਾਮ। ਕੋਈ ਰਿਹਾ ਹੀ ਨਹੀਂ ਉਹਦੇ ਪਿਆਰ ਤੋਂ ਬਿਨਾਂ। ਜਿੰਨੇ ਵੀ ਕਹਿੰਦੇ ਨੇ ਮੇਰਾ ਹੀ ਹੈ, ਪੰਛੀ ਵੀ ਕਹਿ ਰਹੇ ਨੇ ਤੂੰ ਹੀ ਤੂੰ, ਤੂੰ ਹੀ ਹੈ। ਜੀਵ ਜੰਤੂ ਵੀ ਕਹਿ ਰਹੇ ਨੇ, ਬਨਸਪਤੀ ਕਹਿ ਰਹੀ ਹੈ ਤੂੰ ਹੀ ਤੂੰ ਹੈ। ਜਿਹਨੇ ਸਭ ਨੂੰ ਇਹ ਮੋਹ ਲਿਆ ਉਹਦਾ ਨਾਮ ਹੈ ਮੋਹਨ। ਸਭ ਨੂੰ ਮੋਹ ਲਿਆ ਜਿਹਨੇ, ਕੋਈ ਰਿਹਾ ਹੀ ਨਹੀਂ ਕਿ ਮੇਰਾ ਹੈ ਨਹੀਂ। ਸਭ ਕੋ ਆਖੈ ਆਪਣਾ, ਸਾਰੇ ਹੀ ਕਹਿੰਦੇ ਨੇ ਮੇਰਾ ਹੀ ਹੈ। ਹਿੰਦੂ ਵੀ ਕਹਿੰਦਾ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ, ਸਾਰੇ ਹੀ ਕਹਿੰਦੇ ਆ ਮੇਰਾ ਹੀ ਮੇਰਾ ਹੈ। ਤੂੰ ਹੀ ਤੂੰ ਦੀ ਜਾਪ ਹੋ ਰਹੀ ਹੈ। ਤਾਂ ਸਾਧ ਸੰਗਤ ਸਭ ਕੋ ਆਖੈ ਆਪਣਾ। ਲਾਲ ਕਿਹਨੂੰ ਆਖੀਦਾ? ਮਾਂ ਜਦੋਂ ਸਭ ਤੋਂ ਬੱਚੇ ਨੂੰ ਪਿਆਰ ਦਾ ਬਚਨ ਬੋਲਦੀ ਹੈ ਤਾਂ ਉਹ ਲਾਲ ਕਹਿੰਦੀ ਹੁੰਦੀ ਹੈ। ਤੇ ਇੰਨਾ ਹੀ ਪਿਆਰਾ ਰੱਬ ਹੈ, ਇੰਨਾ ਹੀ ਪਿਆਰਾ ਪ੍ਰਮਾਤਮਾ ਹੈ, ਇੰਨਾ ਹੀ ਪਿਆਰਾ ਪ੍ਰਮਾਤਮਾ ਨੂੰ ਜੱਗ ਹੈ। ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ। ਮੈਨੂੰ ਦਰਸ਼ਨ ਚਾਹੀਦੇ ਨੇ, ਬਾਬਾ ਬੁੱਢਾ ਜੀ ਨੂੰ ਕਹਿੰਦੇ, ਉਸ ਅਕਾਲ ਪੁਰਖ ਮੋਹਨ ਲਾਲ ਦੇ ਦਰਸ਼ਨ ਕਰਾ ਦੇ। ਤੇ ਬਾਬਾ ਬੁੱਢਾ ਜੀ ਕਿਹੜਾ ਘੱਟ ਸੀਗਾ? ਬਾਬਾ ਬੁੱਢਾ ਜੀ ਕਹਿੰਦੇ, ਸਤਿਗੁਰ ਸਾਨੂੰ ਤੇ ਨਿਤ ਕਹਿੰਦੇ ਤੜਕੇ ਉੱਠ ਕੇ ਨਹਾਇਆ ਕਰੋ, ਪੰਜ ਬਾਣੀਆਂ ਸਮਾਧੀ ਲਾ ਕੇ ਸਿਮਰਨ ਕਰਿਆ ਕਰੋ, ਸਰੋਵਰਾਂ ਵਿੱਚ ਇਸ਼ਨਾਨ ਕਰੋ, ਭਾਂਡੇ ਮਾਂਜੋ, ਸੇਵਾ ਕਰੋ, ਪੱਖੇ ਝੱਲੋ, ਪਾਣੀ ਢੋ, ਤੇ ਤਾਂ ਦਰਸ਼ਨ ਹੋਣਗੇ। ਤੇ ਤੂੰ ਅੱਜ ਹੱਥ ਬੰਨ੍ਹ ਕੇ ਹੀ ਕਹਿਣਾ ਵੀ ਦਰਸ਼ਨ ਕਰਾ ਦੇ। ਗੱਜ ਕੇ ਆਖੋ ਸਤਨਾਮ। ਜੇ ਏਦਾਂ ਗਲ ਵਿੱਚ ਪੱਲਾ ਪਾ ਕੇ ਦਰਸ਼ਨ ਹੁੰਦੇ, ਸਾਨੂੰ ਇੰਨੇ ਕੰਮ ਕਾਹਨੂੰ ਦੱਸੇ? ਅਸੀਂ ਵੀ ਏਦਾਂ ਤੇਥੋਂ ਦਰਸ਼ਨ ਮੰਗ ਲਿਆ ਕਰਾਂਗੇ। ਸਾਡੀ ਵਾਰੀ ਤੇ ਕਿੰਨੀਆਂ ਸ਼ਰਤਾਂ ਲਾਤੀਆਂ, ਤੇ ਆਪਣੀ ਵਾਰੀ ਖੜਾ ਹੋ ਗਏ ਹੱਥ ਬੰਨ੍ਹ ਕੇ ਵੀ ਦਰਸ਼ਨ ਕਰਾ ਦੇ। ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਬਾਬਾ ਜੀ ਫਿਰ ਮੈਂ ਆਪਣੀ ਮੰਗ ਕਮ ਕਰ ਲੈਂਦਾ। ਜੇ ਵੱਡੀ ਮੰਗ ਹੈ ਨਾ, ਮੈਂ ਘੱਟ ਕਰਦਾ, ਆਪਣੀ ਕੰਮ ਮੰਗ ਨੂੰ ਘੱਟ ਕਰ ਲੈਂਦਾ। ਘੱਟ ਕੀ ਕੀਤੀ? ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਬਾਬਾ ਜੀ ਜੇ ਦਰਸ਼ਨ ਨਹੀਂ ਨਾ ਕਰਾਉਣੇ ਤਾਂ ਤਿਸ ਦਸ ਪਿਆਰੇ। ਇਹ ਪੰਜਾਬੀ ਦਾ ਮੁਹਾਵਰਾ ਹੈ, ਦਸ ਪਾਉਣੀ।
ਆਪਾਂ ਰਿਸ਼ਤੇ ਕਰਦੇ ਆ ਨਾ, ਦਸ ਪਾਉਂਦਾ ਕੋਈ, ਤਿਸ ਦਸ ਪਿਆਰੇ, ਕੋਈ ਟਿਕਾਣਾ ਦੱਸ ਦੇਣਾ ਕਿ ਫਲਾਣੇ ਤੋਂ ਚੀਜ਼ ਮਿਲੂਗੀ। ਇਹਨੂੰ ਪੰਜਾਬੀ ਵਿੱਚ ਕਹਿੰਦੇ ਆ ਦਸ ਪਿਆਰੇ। ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਬਾਬਾ ਬੁੱਢਾ ਜੀ ਤੂੰ ਦਰਸ਼ਨ ਨਾ ਕਰਾ, ਮੈਨੂੰ ਦੱਸੇ ਪਾ ਦੇ ਅੱਜ ਕੇ ਆਖੋ ਸਤਨਾਮ ਕਿੱਥੇ ਮਿਲੂਗਾ, ਕਿਵੇਂ ਦਰਸ਼ਨ ਹੋਣਗੇ। ਇਹ ਦਸ ਪਾਉਣੀ ਹੁੰਦੀ ਹੈ, ਕੋਈ ਠਾਰ ਦੱਸ ਦੇਣੀ, ਰਸਤਾ ਦੱਸ ਦੇਣਾ। ਤਿਸ ਦਸ ਪਿਆਰੇ। ਬਾਬਾ ਬੁੱਢਾ ਜੀ ਕਹਿੰਦੇ ਚੰਗਾ, ਫਿਰ ਜੇ ਦਸ ਪਾਉਂਦਾ ਹੁੰਦਾ ਉਹਨੂੰ ਆਪਾਂ ਕਹਿੰਦੇ ਆ ਵਿਚੋਲਾ, ਤੇ ਜਿਹੜਾ ਵਿਚੋਲਾ ਹੁੰਦਾ ਉਹਦੀ ਵੀ ਥੋੜੀ ਬਹੁਤੀ ਪੂਜਾ ਪਾਠ ਕਰਨੀ ਓ ਪੈਂਦੀ ਹੈ। ਅੱਜ ਕਹੇ ਆਖੋ ਸਤਨਾਮ, ਆਪਾਂ ਜਾਣਦੇ ਹੀ ਹਾਂ। ਦੋ ਤਰ੍ਹਾਂ ਦੀ ਹੁੰਦੀ ਹੈ ਪੂਜਾ ਪਾਠ ਉਹਦੀ। ਜਦ ਤੱਕ ਤਾਂ ਆਨੰਦ ਨਾ ਹੋਣ, ਜਦ ਤੱਕ ਤਾਂ ਉਹਨੂੰ ਲੋਈ ਵੀ ਦੇਈਦੀ ਹੈ, ਮੁੰਦੀ ਵੀ ਪਾਈਦੀ ਹੈ, ਤੇ ਆਨੰਦਾਂ ਤੇ ਬਾਅਦ ਤਾਂ ਫਿਰ ਸਭ ਕੁਛ ਦੇ ਦੀਦਾ। ਅੱਜ ਖੇ ਆਖ ਉਹ ਜਿਹੜੀ ਆਨੰਦਾਂ ਤੇ ਬਾਅਦ ਵਿਚੋਲੇ ਨੂੰ ਚੀਜ਼ ਮਿਲਦੀ ਹੈ, ਉਹ ਸਾਰੀ ਜ਼ਿੰਦਗੀ ਚੱਕੀ ਫਿਰੀ ਜਾਂਦਾ, ਮੁੱਕਦੀ ਉਹ ਨਹੀਂ। ਉਹ ਨਾ ਕੱਪੜਾ ਪਾਟੇ ਨਾ ਮੁੰਦੀ ਕਸੇ, ਉਹ ਨਹੀਂ ਮੁੱਕਦੀ ਹੈਗੀ ਜਿਹੜੀ ਆਨੰਦਾਂ ਤੇ ਬਾਅਦ ਮਿਲਦੀ ਹੈ। ਉਹਦਾ ਬਹੁਤ ਭਾਰੀ ਪੰਡ ਦੇ ਦਿੰਦੇ ਆਪਾਂ। ਧੰਨ ਗੁਰੂ ਅਰਜਨ ਪਾਤਸ਼ਾਹ ਨੂੰ ਬਾਬਾ ਬੁੱਢਾ ਜੀ ਕਹਿੰਦੇ ਮੈਨੂੰ ਵਿਚੋਲਾ ਬਣਾਉਣਾ, ਦਸ ਪਾਉਣੀ ਹੈ, ਤਾਂ ਮੈਨੂੰ ਕੀ ਦਓਗੇ? ਵੇਖੋ ਗੁਰਮਤਿ ਦੀ ਫਿਲਾਸਫੀ ਹੈ। ਜੇ ਮੈਂ ਦਸ ਪਾਵਾਂ ਤੈਨੂੰ ਪ੍ਰਮਾਤਮਾ ਦੇ ਮਿਲਣ ਦੀ, ਮੈਨੂੰ ਕੀ ਦਵੇਂਗਾ? ਇਹ ਗੁਰੂ ਅਰਜਨ ਅੱਗੇ ਸਵਾਲ ਕਰ ਦਿੱਤਾ, ਦਰਸ਼ਨਾਂ ਦੀ ਗੱਲ ਹੈ। ਲਓ ਹੁਣ ਗੁਰੂ ਅਰਜਨ ਨੇ ਕੀ ਦੇਣਾ ਮੰਗਿਆ, ਪੜ੍ਹ ਲਓ ਸਾਰੀ ਸੰਗਤ। ਐ ਬਾਬਾ ਬੁੱਢਾ ਜੀ, ਜੇ ਤੂੰ ਦੱਸੇ ਪਾ ਦਵੇਂ ਨਾ, ਵਿਚੋਲਾ ਬਣ ਜਵੇਂ, ਤਾਂ ਮੈਂ ਤੈਨੂੰ ਕੀ ਦਵਾਂ? ਇਹ ਪਿਆਰ ਨਾਲ ਸਰਵਣ ਕਰ ਲਓ। ਤੇ ਅੱਜ ਬੇਨਤੀ ਹੈ ਤੇ ਅੱਜ ਬੀਬੀਆਂ ਆਪਣੀ ਵਾਰੀ ਵਿੱਚ ਬੋਲਿਓ। ਤੀਜੇ ਹਿੱਸੇ ਦੇ ਵਿੱਚ ਦਾਸ ਬੋਲੂਗਾ, ਸਿੰਘ ਬੋਲਣ, ਤੇ ਤੀਜੇ ਹਿੱਸੇ ਵਿੱਚ ਬੀਬੀਆਂ ਬੋਲਣ। ਸਾਰੇ ਸੰਗਤ ਪੜ੍ਹ ਲਓ। ਗੁਰੂ ਅਰਜਨ ਦੇਵ ਜੀ ਕਹਿੰਦੇ, ਇੱਕ ਭੋਰੀ ਦਰਸ਼ਨ ਤੋਂ ਮੈਂ ਭੇਟਾ ਸੀਸ ਦੇ ਦੇਵਾਂ, ਇੱਕ ਭੋਰੀ ਦਰਸ਼ਨ ਤੋਂ ਭੇਟਾ ਸੀਸ ਦੇ ਦੇਵਾਂ। ਇੱਕ ਭੋਰੀ ਦਰਸ਼ਨ ਤੋਂ, ਇੱਕ ਭੋਰੀ ਦਰਸ਼ਨ ਤੋਂ, ਮੈਂ ਭੇਟਾ ਸੀਸ ਦੇ ਦੇਵਾਂ, ਭੇਟਾ ਸੀਸ ਦੇ ਦੇਵਾਂ।
ਤੇਰੇ ਭੋਰੀ ਦਰਸ਼ਨ ਤੋਂ ਮੈਂ ਭੇਟਾ ਸੀਸ ਦੇ ਦੇਵਾਂ, ਇੱਕ ਭੋਰੀ ਦਰਸ਼ਨ ਤੋਂ ਭੇਟਾ ਸੀਸ ਦੇ ਦੇਵਾਂ। ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਤਿਸ ਦਸ ਪਿਆਰੇ, ਤੂੰ ਦਸ ਪਾ ਦੇ, ਸਿਰ ਧਰੀ ਉਤਾਰੇ। ਮੈਂ ਆਪਣਾ ਸਿਰੇ ਵੱਢ ਕੇ ਤੇਰੇ ਚਰਨਾਂ 'ਚ ਧਰ ਦਵਾਂ। ਅੱਜ ਕੇ ਆਖੋ ਸਤਿਨਾਮ। ਇਹ ਹੁਣ ਵਾਲੇ ਦਰਸ਼ਨ ਨਹੀਂ ਜਿਹੜੇ ਤੁਰੇ ਜਾਂਦਿਆਂ ਨੂੰ ਸੁਪਨੇ 'ਚ, ਮੰਜੇ 'ਚ, ਰਜਾਈ 'ਚ ਪਿਆਂ ਨੂੰ ਇਹ ਦਰਸ਼ਨ ਗੁਰੂ ਦੇ ਹੋਣ ਲੱਗੇ। ਦਰਸ਼ਨ ਦੀ ਵਿਚਾਰ ਤਾਂ ਇੱਕੋ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਜਿੱਦਣ ਤੈਨੂੰ ਦਰਸ਼ਨ ਹੋਣੇ ਐ ਉਦਣ ਤੂੰ ਕੌਣ ਹੋਵੇਂਗਾ, ਕਿਹੋ ਜਿਹੀ ਅਵਸਥਾ ਹੋਵੇਗੀ। ਉਸ ਦਿਨ ਦਰਸ਼ਨ ਹੋਣੇ ਐ ਜਿੱਦਣ ਤੂੰ ਦੱਸਣ ਜੋਗਾ ਨਹੀਂ ਰਹਿਣਾ। ਅੱਜ ਕੇ ਆਖੋ ਸਤਨਾਮ। ਕੀ ਦੱਸੇਗਾ, ਕਿਹਦੇ ਦਰਸ਼ਨ ਹੋਏ ਨੇ, ਕਿਹੋ ਜਿਹਾ ਸੀ ਉਹ? ਗੁਰੂ ਨਾਨਕ ਤੇ ਦੱਸ ਨਹੀਂ ਸਕਿਆ ਉਹਨੂੰ, ਕਲਗੀਆਂ ਵਾਲਾ ਤਾਂ ਦੱਸ ਨਹੀਂ ਸਕਿਆ ਕਿਹੋ ਜਿਹਾ ਸੀ ਉਹ। ਉਦਣ ਦਰਸ਼ਨ ਹੋਣੇ ਜਿੱਦਣ ਤੂੰ ਦੱਸਣ ਜੋਗਾ ਨਹੀਂ ਰਹਿਣਾ। ਤਾਂ ਹੀ ਤਾਂ ਦੁਆਏ ਤੇ ਏਕ ਰੂਪ ਹੋਏ ਗਏ। ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਦਸ ਪਾ ਦੇ ਉਹਦੀ, ਮੈਂ ਸਿਰ ਵੱਢ ਕੇ ਦੇ ਦੇਵਾਂ। ਅੱਜ ਖੜਾ ਹੈ ਰਾਵਣ ਗੁਰਸਿੱਖ ਪਿਆਰਿਓ, ਬੈਜਨਾਥ, ਹੱਥ ਵਿੱਚ ਤਲਵਾਰ ਫੜਾ ਦਿੱਤੀ ਪੰਡਤਾਂ ਨੇ। ਕਹਿੰਦੇ ਵੱਢ ਸਿਰ, ਕਰ ਅਰਦਾਸ ਵਿਸ਼ਨੂੰ ਦੇ ਅੱਗੇ, ਮੈਂ ਸੌ ਸਾਲ ਕੀਤਾ ਹੈ ਤਪ, ਆਪਣਾ ਇੱਕ ਸਿਰ ਵੱਢ ਕੇ ਤੈਨੂੰ ਹਵਨ ਕਰਦਾ, ਮੈਨੂੰ ਦਰਸ਼ਨ ਦੇ। ਲਓ ਗੁਰਮੁਖੋ, ਘਾਟੀ ਬੜੀ ਔਖੀ ਹੈ, ਸੁਖਾਲਾ ਕੰਮ ਨਹੀਂ ਹੈ। ਬੱਕਰਿਆਂ ਨੂੰ ਵੱਢ ਦੇਣਾ, ਊਂਟਾਂ ਨੂੰ ਵੱਢ ਦੇਣਾ, ਗਊਆਂ ਦੀ ਬਲੀ ਦੇਣੀ, ਮਨੁੱਖਾਂ ਦੀ ਬਲੀ ਦੇਣੀ, ਕੁੱਕੜਾਂ ਮੁਰਗਿਆਂ ਦੀ ਬਲੀ ਦੇਣੀ, ਬੱਕਰੇ ਵੱਢ ਕੇ ਬਲੀ ਦੇਣੀ, ਇਹ ਤੇ ਹਵਨ ਹੁੰਦੇ ਆਏ ਸੀ। ਅੱਜ ਰਾਵਣ ਨੇ ਆਪਣਾ ਸਿਰ ਵੱਢ ਕੇ ਹਵਨ ਕਰਤਾ। ਅੱਜ ਕੇ ਆਖੋ ਸਤਨਾਮ। ਸਿਰ ਵੱਢ ਕੇ ਅਰਦਾਸ ਕੀਤੀ, ਭਗਵਾਨ ਮੈਂ ਆਪਣਾ ਸਿਰ ਤੈਨੂੰ ਦੰਨੇ, ਮੈਨੂੰ ਦਰਸ਼ਨ ਦੇ। ਸਿਰ ਵੱਢਿਆ ਆਪਣੇ ਹੱਥੀਂ, ਸੌਖਾ ਕੰਮ ਨਹੀਂ, ਤੇ ਵੱਢ ਕੇ ਹਵਨ ਕੁੰਡ ਵਿੱਚ ਗੇਰਤਾ, ਭਗਵਾਨ ਨਹੀਂ ਆਏ। ਤੇ ਬ੍ਰਾਹਮਣ ਕਹਿੰਦੇ ਕੋਈ ਗੱਲ ਨਹੀਂ, ਅਜੇ ਤਾਂ ਨੌ ਸਿਰ ਹੈਗੇ, ਫੇਰ ਬੈਠ ਗੁਫਾ ਦੇ ਵਿੱਚ, ਦੁਬਾਰਾ ਫੇਰ ਬਿਠਾਲ ਦਿੱਤਾ। ਸੌ ਸਾਲ ਫੇਰ ਤਪ ਕੀਤਾ। ਅਰਦਾਸ ਕੀ ਕੀਤੀ? ਮੈਂ ਸੌ ਸਾਲ ਦੀ ਸਮਾਧੀ ਲਾਉਣ ਲੱਗਿਆ, ਮੈਨੂੰ ਦਰਸ਼ਨ ਦੇ। ਸੌ ਸਾਲ ਵੀ ਪੂਰੇ ਹੋ ਗਏ। ਫੇਰ ਨਿਕਲਿਆ ਬਾਹਰ ਤੇ ਬ੍ਰਾਹਮਣ ਕਹਿੰਦੇ ਆ ਚੱਕ ਤਲਵਾਰ, ਹਮਨ ਕੁੰਡ ਤਿਆਰ ਹੈ। ਦੂਜਾ ਸਿਰ ਵੱਢ ਕੇ ਹਮਨ ਕਰ ਜੇ ਦਰਸ਼ਨ ਕਰਨੇ। ਤਾਂ ਦੂਜਾ ਸਿਰ ਵੀ ਵੱਢਣ ਲੱਗੇ ਨੇ, ਕਹਿ ਦਿੱਤਾ, ਹੇ ਭਗਵਾਨ, ਤੂੰ ਮੇਰੀ ਦੋ ਸੌ ਸਾਲ ਦੀ ਭਗਤੀ ਤੇ ਪ੍ਰਸੰਨ ਨਹੀਂ ਹੋਇਆ, ਸਿਰ ਵੀ ਵੱਢ ਕੇ ਦਿੱਤਾ, ਤੈਨੂੰ ਪ੍ਰਸੰਨ ਨਹੀਂ ਹੋਇਆ, ਮੈਂ ਆਪਣਾ ਦੂਜਾ ਸਿਰ ਵੀ ਤੇਰੇ ਨਾਂ ਤੇ ਹਮਨ ਕਰਦਾ, ਮੈਨੂੰ ਦਰਸ਼ਨ ਦੇ। ਲਓ ਗੁਰਮੁਖੋ, ਇਦਾਂ ਹੀ ਕਰਦਿਆਂ ਕਰਦਿਆਂ ਨੌ ਸੌ ਸਾਲ ਬੀਤ ਗਏ। ਸੌ ਸੌ ਸਾਲ ਦੀਆਂ ਨੌ ਸਮਾਧੀਆਂ ਲੱਗ ਚੁੱਕੀਆਂ ਤੇ ਨੌ ਸਿਰ ਵੱਢ ਕੇ ਰਾਵਣ ਨੇ ਹਵਨ ਕਰ ਦਿੱਤੇ। ਅੱਜ ਤੁਹਾਡੇ ਨਾਲ ਵਿਚਾਰ ਹੈ, ਨਾਮ ਜਪਣਾ ਤਾਂ ਸੰਗਤ ਨਾਲ ਮਿਲ ਕੇ ਜਪਣਾ, ਦਾਨ ਕਰਨਾ ਤਾਂ ਸੰਗਤ ਨਾਲ ਮਿਲ ਕੇ ਕਰਨਾ, ਸਾਧ ਸੰਗਤ ਮਿਲ ਕੀਨੋ ਦਾਨ। ਜੇ ਨਾਮ ਜਪਣਾ ਕੱਲੇ ਨੇ ਨਹੀਂ ਤਾਂ ਨੌ ਸਿਰ ਵੱਢ ਦਿੱਤੇ। ਹੁਣ ਇਕੱਠ ਬਹੁਤ ਹੋਣ ਲੱਗ ਗਿਆ। ਬੈਜਨਾਥ ਤੀਰਥ ਦਾ ਜ਼ਿਕਰ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਤਿਹਾਸ ਆਉਂਦਾ ਹੈ, ਬਾਣੀ ਵਿੱਚ ਜ਼ਿਕਰ ਆਉਂਦਾ ਇਹਦਾ। ਹੁਣ ਹਜ਼ਾਰਵੇਂ ਸਾਲ ਦੀ ਸਮਾਧੀ ਵਿੱਚ ਬੈਠ ਗਿਆ। ਜਦੋਂ ਹਜ਼ਾਰ ਸਾਲ ਪੂਰਾ ਹੋ ਗਿਆ, ਦਸਵੀਂ ਸਮਾਧੀ ਪੂਰੀ ਹੋ ਗਈ, ਨਿਕਲਿਆ ਬਾਹਰ। ਅੱਜ ਲੱਖਾਂ ਆਦਮੀ ਦਾ ਇਕੱਠ ਹੈ ਉੱਥੇ, ਹਜ਼ਾਰਾਂ ਦੀ ਗਿਣਤੀ ਨਹੀਂ। ਹਜ਼ਾਰ ਸਾਲ ਭਗਤੀ ਕਰਦੇ ਨੂੰ ਹੋ ਗਏ, ਨੌ ਸਿਰ ਵੱਢ ਕੇ ਰੱਖਤੇ। ਕੋਈ ਥੋੜੀ ਭਗਤੀ ਨਹੀਂ ਸੀ, ਥੋੜੀ ਕਰਨੀ ਨਹੀਂ ਸੀ, ਬਹੁਤ ਵੱਡੀ ਕਰਨੀ ਸੀ। ਹੁਣ ਦਸਵਾਂ ਸਿਰ ਇੱਕੋ ਰਹਿੰਦਾ। ਅੱਜ ਲੱਖਾਂ ਆਦਮੀ ਆਲੇ ਦੁਆਲੇ ਦਰਸ਼ਕ ਖੜੇ ਨੇ। ਦੋ ਤਰ੍ਹਾਂ ਦੇ ਦਰਸ਼ਕ ਨੇ ਕਿ ਵੇਖੀਏ ਇਹਨੂੰ ਰੱਬ ਮਿਲਦਾ ਕਿ ਨਹੀਂ ਮਿਲਦਾ। ਹਜ਼ਾਰ ਸਾਲ ਪੂਰੇ ਹੋ ਗਏ, ਦਸਵਾਂ ਸਿਰ ਵੱਢਣਾ ਰਾਵਣ ਨੇ। ਕਈ ਮੇਰੇ ਵਰਗੇ ਵੀ ਗਏ ਹੋਣਗੇ ਵੀ ਮਿਲਣ ਤਾਂ ਇਹਨੂੰ ਆਊਗਾ ਤੇ ਆਪਾਂ ਵੀ ਦੇਖ ਲੈਂਗੇ। ਅਜਖੇ ਆਖੋ ਸਤਨਾਮ, ਆਪਣਾ ਤਾਂ ਮੁਫਤੇ ਕੰਮ ਬਣ ਜਾਣਾ। ਉਹ ਜ਼ਿਆਦਾ ਇਕੱਠ ਹੋਣੇ। ਨਾਲੇ ਹੁਣ ਆਪਣਾ ਤਾਂ ਇੱਕ ਰਿਵਾਜ ਹੈ ਅੰਧ ਵਿਸ਼ਵਾਸੀ ਦਾ, ਕੋਈ ਸਾਧ ਕਹਿ ਦੇਵੇ ਨਾ ਮੈਂ ਪੰਦਰਵੇਂ ਨੂੰ ਮਰਨਾ ਹੈ, ਐਲਾਨ ਕਰ ਦੇਵੇ, ਲੈ ਟਰਾਲੀਆਂ ਦੀਆਂ ਟਰਾਲੀਆਂ ਉੱਥੇ ਪੁੱਜਣਗੀਆਂ, ਟਰੱਕਾਂ ਦੇ ਟਰੱਕ, ਕਿਤੇ ਖੜਨ ਨੂੰ ਜਗ੍ਹਾ ਉੱਥੇ ਰਹਿਣ ਰਹਿਣੀ ਹੈ? ਨਹੀਂ ਨਹੀਂ, ਇਹਨੇ ਮਰਨਾ ਹੈ, ਚਲੋ ਦਰਸ਼ਨ ਕਰੀਏ। ਕਿੰਨੀ ਅੰਧ ਵਿਸ਼ਵਾਸੀ ਹੈ। ਕਿਸੇ ਨੂੰ ਮਰਦਾ ਤਾਂ ਤਾਂ ਦੇਖ ਜੇ ਤੈਂ ਨਾ ਮਰਨਾ ਹੋਵੇ। ਅਜਖੇ ਆਖੋ ਸਤਨਾਮ, ਆਪਣਾ ਮਰਨਾ ਯਾਦ ਨਹੀਂ ਤੇ ਮਰਨ ਵਾਲੇ ਦੇ ਦਰਸ਼ਨ ਕਰਨ ਚਲੇ ਹੈ। ਦੇਖੋ ਕੈਸੇ ਪੁੱਠੇ ਵਿਚਾਰ ਨੇ, ਸੂਤਰ ਨੇ ਸਾਡੇ ਦੇਸ਼ ਦੇ। ਮਰਨ ਵਾਲੇ ਦੇ, ਉਹ ਤੂੰ ਕਿਸੇ ਜਿਉਂਦੇ ਨੂੰ ਮਿਲ, ਕੋ ਤੈਨੂੰ ਜੀਵਨ ਮਿਲੇ।
ਜਿੱਥੇ ਕੋਈ ਸਾਧ ਕਹਿ ਦੇਵੇ ਨਾ ਮੈਂ ਮਰਨਾ, ਬਸ ਚੱਲਣ ਦੇ ਉੱਥੇ ਟਰੱਕਾਂ ਦੇ ਟਰੱਕ, ਲੱਡੂ ਜਲੇਬੀਆਂ ਦੇ ਭੰਡਾਰੇ। ਪਿੰਡ ਵਿੱਚ ਚਾਹੇ ਕੋਈ ਭੁੱਖਾ ਮਰਦਾ ਹੋਵੇ, ਉਹਨੂੰ ਖੰਨਾ ਰੋਟੀ ਨਹੀਂ ਦੇਣੀ। ਅੱਜ ਖੇ ਆਖੋ ਸਤਨਾਮ, ਕਿਉਂਕਿ ਮਰਨਾ ਹੈ ਨਾ ਉਹਨੇ। ਸੂਤਰ ਪੁੱਠੇ ਨੇ। ਜੇ ਕੋਈ ਸਾਧ ਮੜੀਆਂ 'ਚ ਬੈਠ ਜਾਵੇ ਨਾ ਜਾ ਕੇ ਮੜੀਆਂ 'ਚ, ਪਤਾ ਕੀ ਗੱਲਾਂ ਕਰਦੇ ਆ ਬਰੋਟਿਆਂ ਹੇਠ, ਕਹਿੰਦੇ ਬਹੁਤ ਤਕੜਾ ਹੈ, ਬਲੀ ਹੈ, ਕਹਿੰਦੇ ਜਿਹੜਾ ਮੜੀਆਂ 'ਚ ਬੈਠਾ। ਇੰਨਾ ਤਕੜਾ ਤਾਂ ਕੋਈ ਸੰਤ ਹੈ ਹੀ ਨਹੀਂ ਜਿਹੜਾ ਮੜੀਆਂ 'ਚ ਬੈਠਾ। ਉਹ ਭਲੇ ਮਾਨਸੋ, ਸਾਇੰਸ ਕਿੱਥੇ ਪੁੱਜੀ ਹੋਈ ਹੈ, ਚੰਦਰਮਾ ਤੇ ਬੰਦੇ ਨੂੰ ਤਾਰਤਾ, ਆਪਾਂ ਅਜੇ ਮੜੀਆਂ 'ਚ ਫਿਰਦੇ ਆਂ। ਅੱਜ ਖੇ ਆਖੋ ਸਤਨਾਮ, ਆਪਾਂ ਦੀਆਂ ਮਸਾਣਾ ਨਹੀਂ ਛੁੱਟੀਆਂ ਅਜੇ, ਆਪਾਂ ਮੜੀਆਂ 'ਚੋਂ ਨਹੀਂ ਨਿਕਲੇ ਅਜੇ। ਉਹ ਤੁਸੀਂ ਪੜ੍ਹੇ ਲਿਖੇ ਆ, ਤੁਸੀਂ ਕਦੇ ਸੋਚਿਆ ਮੜੀਆਂ 'ਚ ਬੈਠਣਾ ਔਖਾ ਹੈ ਕੋਈ? ਮੜੀਆਂ ਵਰਗਾ ਤਾਂ ਆਨੰਦੇ ਨਹੀਂ ਹੈ। ਨਾ ਕੋਈ ਬੋਲੇ, ਨਾ ਕੋਈ ਹਿੱਲੇ, ਨਾ ਕੋਈ ਮੰਗੇ, ਨਾ ਕੋਈ ਚੀਜ਼ ਦਵੇ, ਨਾ ਕੋਈ ਗੁੱਸੇ ਹੋਵੇ, ਨਾ ਕੋਈ ਖੁਸ਼ ਹੋਵੇ। ਉੱਥੇ ਤਾਂ ਆਨੰਦ ਹੈ, ਬਹੁਤ ਆਨੰਦ ਹੈ, ਸ਼ਾਂਤੀ ਉਹ ਸ਼ਾਂਤੀ ਹੈ। ਉਹ ਮਰਿਆ ਹੋਇਆਂ 'ਚ ਰਹਿਣਾ ਔਖਾ ਨਹੀਂ ਹੈ, ਔਖਾ ਤਾਂ ਜਿਉਂਦਿਆਂ 'ਚ ਰਹਿਣਾ ਜਿਨ੍ਹਾਂ ਨੇ ਅਠਾਰਾਂ ਗੱਲਾਂ ਬਣਾਉਣੀਆਂ। ਗੱਲ ਕੇ ਆਖੋ ਸਤਨਾਮ। ਇੱਥੇ ਪੁੱਠੇ ਸੂਰਤ ਨੇ ਸਾਤੇ, ਇਹ ਢਾਈ ਨਿਆਣੇ ਹੁੰਨੇ ਥੋੜੇ, ਉਹੀ ਨਹੀਂ ਕੰਟਰੋਲ ਆਉਂਦੇ। ਇਹਨਾਂ 'ਚ ਰਹਿਣਾ ਔਖਾ ਕਿ ਮਰਿਆਂ 'ਚ ਰਹਿਣਾ ਔਖਾ ਹੈ? ਮਰਿਆਂ 'ਚ ਬਹੁਤ ਸੁਖਾਲਾ ਰਹਿਣਾ, ਉੱਥੇ ਤਾਂ ਆਨੰਦ ਹੀ ਆਨੰਦ ਹੈ। ਜੇ ਔਖਾ ਰਹਿਣਾ ਤਾਂ ਜਿਉਂਦਿਆਂ ਵਿੱਚ ਰਹਿਣਾ ਔਖਾ ਹੈ, ਜਿਨ੍ਹਾਂ ਨੇ ਚਾਰ ਚੁਫੇਰੇ ਤੋਂ ਤੇਰੇ ਤੇ ਅਟੈਕ ਕਰਨੇ, ਕੋਈ ਗੁੱਸੇ ਹੈ, ਕੋਈ ਗਿਲੇ ਹੈ, ਕੁਝ ਮੰਗਣ ਆ ਗਿਆ, ਕੁਝ ਦੇਣ ਆ ਗਿਆ, ਸ਼ਿਕਵੇ ਸ਼ਿਕਾਇਤਾਂ ਨੇ। ਜੇ ਔਖਾ ਹੈ ਜਿਉਣਾ ਤਾਂ ਜਿਉਂਦਿਆਂ 'ਚ ਰਹਿਣਾ ਔਖਾ ਹੈ। ਸਾਡੇ ਸੂਤਰ ਉਲਟ ਨੇ, ਮਰਿਆਂ 'ਚ ਰਹਿਣਾ, ਉੱਥੇ ਤਾਂ ਆਨੰਦ ਹੀ ਆਨੰਦ ਹੈ। ਤਾਂ ਸਾਧ ਸੰਗਤ, ਹੁਣ ਲੱਖਾਂ ਆਦਮੀਆਂ ਦਾ ਇਕੱਠ ਹੈ, ਦਰਸ਼ਕ ਖੜੇ ਨੇ, ਹਵਨ ਕੁੰਡ ਤਿਆਰ ਹੈ, ਇੱਕੋ ਇੱਕ ਸਿਰ ਬਾਕੀ ਰਹਿੰਦਾ ਹੈ, ਇੱਕੋ ਇੱਕ ਸਿਰ ਤੇ ਬਾਹਰ ਆ ਗਿਆ। ਪੰਡਤ ਵੀ ਬੜੇ ਖੁਸ਼ ਨੇ ਵੀ ਜਾਂ ਤੇ ਅੱਜ ਭਗਵਾਨ ਆ ਜਾਊਗਾ ਜਾਂ ਭਗਵਾਨ ਨੂੰ ਮਿਲਣ ਵਾਲਾ ਹੀ ਚਲੇ ਜਾਊਗਾ। ਅੱਜ ਖੇ ਆਖੋ ਸਤਨਾਮ। ਆਪਣੀਆਂ ਪੌ ਬਾਰਾਂ ਨੇ, ਆਪਣੇ ਦੋਏ ਰਾਹ ਠੀਕ ਨੇ, ਦੋਵੇਂ ਰਸਤੇ ਸਾਡੇ ਵਾਸਤੇ ਠੀਕ ਨੇ। ਆ ਗਿਆ ਬਾਹਰ ਰਾਵਣ ਗੁਰਸਿੱਖ ਪਿਆਰਿਓ, ਹਜ਼ਾਰ ਸਾਲ ਦਾ ਤਪ, ਨੌ ਸਿਰਾਂ ਦਾ ਦਾਨ ਕਰ ਚੁੱਕੇ ਐ, ਅੱਜ ਦਸਵਾਂ ਸਿਰ ਹੈ ਤੇ ਬ੍ਰਾਹਮਣ ਨੇ ਪਠਾ ਫੜਾਤੀ ਕਿਰਪਾਨ। ਲਓ ਰਾਵਣ ਜੀ, ਹੁਣ ਤੇ ਭਗਵਾਨ ਨੇੜੇ ਹੀ ਹੈ, ਕਰ ਦੋ ਅਰਦਾਸ, ਮੈਂ ਆਪਣਾ ਸਿਰ ਵੱਢ ਕੇ ਤੇਰੇ ਨਾਂ ਤੇ ਹਵਨ ਕਰਦਾ, ਮੈਨੂੰ ਦਰਸ਼ਨ ਦੇ। ਜਦੋਂ ਤਲਵਾਰ ਫੜ ਲਈ, ਲੱਖਾਂ ਆਦਮੀਆਂ ਦਾ ਇਕੱਠ ਸਾਹਮਣੇ ਹੈ, ਤੇ ਹੁਣ ਦੋ ਗੱਲਾਂ ਗੁਰਸਿੱਖ ਪਿਆਰਿਓ ਰਾਵਣ ਦੇ ਸਾਹਮਣੇ ਆ ਗਈਆਂ। ਦੋ ਗੱਲਾਂ ਉਹ ਕਿਹੜੀਆਂ? ਪਹਿਲੀ ਗੱਲ ਵੀ ਜਿਹੜਾ ਨੌ ਵੱਢੇ ਤੋਂ ਨਹੀਂ ਆਇਆ, ਹੁਣ ਕਿਹੜਾ ਉਹਦਾ ਪਤਾ ਹੈ। ਅੱਜ ਕੇ ਆਖੋ ਸਤਨਾਮ। ਗੱਲ ਵੀ ਸੱਚੀ ਸੀ, ਵਿਚਾਰ ਬਿਲਕੁਲ ਸੱਚੀ ਹੈ ਤੇ ਹੁਣ ਤਾਂ ਇੱਕ ਹੈ, ਜਿਹੜਾ ਨੌ ਵੱਢੇ ਤੈਨੂੰ ਆਇਆ, ਹੁਣ ਕਿਹੜਾ ਉਹਦੀ ਗਰੰਟੀ ਹੈ ਵੀ ਆਵੇਗਾ। ਮਾਯੂਸੀ ਨਿਰਾਸ਼ਤਾ ਆ ਗਈ ਤੇ ਗਰੰਟੀ ਵੀ ਕੋਈ ਨਹੀਂ ਸੀ ਜਿਹੜਾ ਨੌ ਵੱਢੇ ਤੋਂ ਨਹੀਂ ਆਇਆ।
ਦੂਜੀ ਗੱਲ ਕਹਿੰਦਾ ਜੇ ਮੈਂ ਸਿਰੇ ਵੱਢਤਾ ਤੇ ਉਹ ਆ ਵੀ ਜਾਵੇ ਤੇ ਮੈਂ ਤਾਂ ਇੱਥੇ ਹੋਣਾ ਨਹੀਂ। ਅੱਜ ਕੇ ਆਖੋ ਸਤਨਾਮ। ਤੇ ਗੱਲਾਂ ਤਾਂ ਮੇਰੇ ਖਾਤਰ ਦੋਏ ਮੁਸ਼ਕਲ ਨੇ। ਜੇ ਭਲਾ ਉਹ ਆ ਵੀ ਜਾਵੇ ਤੇ ਮੈਂ ਦਸਵਾਂ ਸਿਰੇ ਵੱਢਤਾ ਤੇ ਦੇਖੂਗਾ ਉਹਨੂੰ ਕੌਣ, ਉਹਨੂੰ ਮਿਲੂਗਾ ਕੌਣ, ਫਿਰੀ ਜਾਵੇ। ਇੱਥੇ ਗੁਰਮਤਿ ਦਾ ਨੁਕਤਾ ਇੱਕ ਨੋਟ ਕਰ ਲਿਓ। ਇੱਕ ਬੰਦਾ ਨਹਿਰ ਵਿੱਚ ਡੁੱਬ ਗਿਆ, ਇੱਕ ਬੰਦਾ ਦਰਿਆ ਵਿੱਚ ਡੁੱਬ ਗਿਆ ਤੇ ਬੇੜੀਆਂ ਵਾਲੇ ਕਹਿੰਦੇ ਨੇ ਅਸੀਂ ਉਹਨੂੰ ਕੱਢ ਕੇ ਲਿਆਉਣਾ। ਸਮਝਣਾ ਜਰਾ ਗੁਰਮਤਿ ਦਾ ਨੁਕਤਾ। ਬੇੜੀਆਂ ਵਾਲੇ ਜਾਂਦੇ ਨਾ, ਅਸੀਂ ਕੱਢ ਕੇ ਲਿਆਵਾਂਗੇ ਉਹਨੂੰ। ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਤੇ ਕੁਐਸਚਨ ਰਾਈਜ਼ ਕਰਦੇ ਨੇ, ਸਵਾਲ ਪੈਦਾ ਕਰਦੇ ਨੇ ਬੇੜੀਆਂ ਵਾਲਿਆਂ ਉੱਤੇ। ਉਹ ਬੂੜ ਮੂਏ ਨੌਕਾ ਮਿਲੇ ਕਉ ਕਾਹੇ ਚੜਾਵੇ। ਉਹ ਤੇ ਡੁੱਬ ਕੇ ਮਰ ਗਿਆ, ਤੁਸੀਂ ਬੇੜੀ ਤੇ ਕਿਹਨੂੰ ਚੜਾ ਕੇ ਲਿਆਓਗੇ? ਅੱਜ ਕੇ ਆਖੋ ਸਤਨਾਮ। ਕੈਸਾ ਸਵਾਲ ਹੈ ਇਹ, ਗੁਰਮਤਿ ਦੀ ਵਿਚਾਰ ਹੈ ਜਿਹੜੀ ਤੁਹਾਡੇ ਚਰਨਾਂ ਵਿੱਚ ਹੈ। ਬੂੜ ਮੂਏ, ਜਦ ਬੰਦਾ ਡੁੱਬ ਕੇ ਹੀ ਮਰ ਗਿਆ ਤੇ ਹੁਣ ਬੇੜੀ ਵਾਲਿਓ ਤੁਸੀਂ ਕਿਹਨੂੰ ਬਿਠਾਲ ਕੇ ਲਿਆਓਗੇ ਬੇੜੀ ਦੇ ਉੱਤੇ? ਉਹ ਤੇ ਉੱਥੇ ਹੈ ਹੀ ਨਹੀਂ, ਹੁਣ ਤੇ ਮਿੱਟੀ ਹੈ, ਹੁਣ ਤੇ ਉੱਥੇ ਲਾਸ਼ ਹੈ, ਉਹ ਤੇ ਉੱਥੇ ਹੈ ਨਹੀਂ। ਬੂੜ ਮੂਏ ਨੌਕਾ ਮਿਲੇ ਕਉ ਕਾਹੇ ਚੜਾਵੇ। ਇਹ ਕਾਹਦੇ ਵਾਸਤੇ ਬਾਣੀ ਉਚਾਰਨ ਕੀਤੀ ਹੈ? ਇਹ ਉਹਨਾਂ ਸਿੱਖਾਂ ਵਾਸਤੇ ਹੈ, ਉਹਨਾਂ ਅੰਧ ਵਿਸ਼ਵਾਸੀਆਂ ਵਾਸਤੇ ਹੈ ਜਿਹੜੇ ਕਹਿਣਗੇ ਮਰਨ ਤੋਂ ਬਾਅਦ ਮੁਕਤੀ ਮਿਲੂਗੀ। ਅੱਜ ਕੇ ਆਖੋ ਸਤਨਾਮ, ਇਹ ਉਹਨਾਂ ਦਾ ਪ੍ਰਮਾਣ ਹੈ। ਜਿਹੜੇ ਕਹਿੰਦੇ ਆ ਮੈਨੂੰ ਮਰਨ ਤੋਂ ਬਾਅਦ ਮੁਕਤੀ ਦੇਈ, ਮਰਨ ਤੋਂ ਬਾਅਦ ਬੈਕੁੰਠ ਮਿਲੂਗਾ, ਇਹ ਉਹਨਾਂ ਦੀ ਗੱਲ ਹੈ। ਆ ਇੱਕ ਕਿਰਿਆ ਕਰਦੇ ਆ ਨਾ ਆਪਾਂ, ਚਾਰ ਸੰਸਕਾਰ ਪਹਿਲਾਂ ਸੀ ਸਿੱਖ ਧਰਮ ਦੇ ਵਿੱਚ, ਇੱਕ ਪੰਜਵਾਂ ਸੰਸਕਾਰ ਹੁਣ ਪੰਜ ਪਿਆਰੇ ਨੇ ਐਡ ਕੀਤਾ ਵਿੱਚ। ਪਹਿਲਾਂ ਗੁਰਮਤਿ ਦੇ ਚਾਰ ਸੰਸਕਾਰ ਸੀ, ਕਿਹੜੇ? ਬੱਚੇ ਦੇ ਜਨਮ ਹੋਣ ਤੋਂ ਦਸਵੇਂ ਦਿਨ ਜਨਮ ਸੰਸਕਾਰ ਹੁੰਦਾ ਹੈ ਸਿੱਖ ਦੇ ਘਰ। ਬੱਚੇ ਨੂੰ ਦਸ ਸਾਲ ਦਾ ਹੋਣ ਤੋਂ ਸਿੱਖ ਦੇ ਘਰ ਅੰਮ੍ਰਿਤ ਸੰਸਕਾਰ ਹੁੰਦਾ ਹੈ। ਬੱਚੇ ਨੂੰ ਜਦੋਂ ਵਿਆਹ ਦੀ ਉਮਰ ਆ ਗਈ ਉਦੋਂ ਆਨੰਦ ਸੰਸਕਾਰ ਹੁੰਦਾ ਹੈ। ਤੇ ਚੌਥਾ ਸੰਸਕਾਰ ਗੁਰਮਤਿ ਦਾ ਸੀ ਅੰਤਮ ਸੰਸਕਾਰ। ਚੜ੍ਹਾਈ ਕਰਨ ਤੋਂ ਬਾਅਦ ਜਿਹੜੀ ਕਿਰਿਆ ਕੀਤੀ ਜਾਂਦੀ ਹੈ ਉਹਨੂੰ ਅੰਤਮ ਸੰਸਕਾਰ ਕਹਿੰਦੇ ਨੇ। ਇੱਕ ਪੰਜਵਾਂ ਸੰਸਕਾਰ ਪੰਜ ਸਿੰਘ ਸਾਹਿਬਾਂ ਨੇ ਅਕਾਲ ਤਖਤ ਸਾਹਿਬ ਇਕੱਠੇ ਹੋ ਕੇ ਸ਼ੁਰੂ ਕੀਤਾ ਹੈ। ਉਹ ਕਿਹੜਾ ਕੀਤਾ? ਵਿਦਿਅਕ ਸੰਸਕਾਰ। ਇਹਦੀ ਬਹੁਤ ਜ਼ਰੂਰਤ ਸੀ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ। ਤੁਸੀਂ ਤਾਂ ਇੱਥੇ ਕਹਿੰਦੇ ਪੰਜਾਬੀ ਨਹੀਂ ਬੱਚੇ ਜਾਣਦੇ। ਇਹ ਜਿਹੜੇ ਪੰਜਾਬ ਵਿੱਚ ਕਨਵੈਂਟ ਸਕੂਲ ਖੋਲ੍ਹੇ ਨੇ, ਇੰਗਲਿਸ਼ ਮੀਡੀਅਮ ਦੇ ਸਕੂਲ ਖੋਲ੍ਹੇ ਨੇ, ਮਾਡਲ ਸਕੂਲ ਖੋਲ੍ਹੇ ਨੇ, ਇਹ ਵਿੱਦਿਆ ਪੜ੍ਹਾਉਣ ਨੂੰ ਨਹੀਂ ਖੋਲ੍ਹੇ ਤੁਹਾਡੇ ਬੱਚਿਆਂ ਨੂੰ, ਇਹ ਤੁਹਾਨੂੰ ਤੁਹਾਡੇ ਵਿਰਸੇ ਤੋਂ ਤੋੜਨ ਖਾਤਰ ਖੋਲ੍ਹੇ ਗਏ ਨੇ। ਅੱਜ ਕੇ ਆਖੋ ਸਤਨਾਮ। ਇਹਨਾਂ ਗਹਿਰਾਈਆਂ ਨੂੰ ਸੋਚਿਆ ਕਰੋ। ਪੰਜਾਬ ਦੇ ਪਿੰਡ ਪਿੰਡ ਵਿੱਚ ਠੇਕਾ ਕਿਉਂ ਦਿੱਤਾ ਗਿਆ ਸ਼ਰਾਬ ਦਾ? ਕਿਉਂ ਠੇਕਾ ਖੋਲ੍ਹਿਆ ਗਿਆ? ਤਾਂ ਖੋਲ੍ਹਿਆ ਵੀ ਕੋਈ ਮੀਲ ਤੇ ਵੀ ਜਾਣ ਪਿੱਛੇ ਕਿਤੇ ਸ਼ਰਾਬ ਪੀਣ ਤੋਂ ਨਾ ਰਹਿ ਜਾਵੇ।
ਸਮਝਣਾ ਜਰਾ, ਸਰਕਾਰੀ ਸਾਜ਼ਿਸ਼ਾਂ ਸਿੱਖੀ ਨੂੰ ਕਿੱਥੇ ਤੱਕ ਖਤਮ ਕਰਨ ਖਾਤਰ ਚੱਲ ਰਹੀਆਂ ਨੇ। ਚੱਪੇ ਚੱਪੇ ਦੇ ਉੱਤੇ ਬਾਜ਼ਾਰ ਵਿੱਚ ਜਾਓ, ਤੁਹਾਨੂੰ ਦੋ ਦੁਕਾਨਾਂ ਮਿਲਣੀਆਂ ਉੱਥੇ ਬਹੁਤੀਆਂ, ਇੱਕ ਡਾਕਟਰ ਤੇ ਇੱਕ ਸ਼ਰਾਬ ਦਾ ਠੇਕਾ। ਅੱਜ ਕਹੇ ਆਖੋ ਤੀਹ ਤਾਂ ਘੱਟ ਮਿਲਦੀ। ਤੇ ਡਾਕਟਰ ਦਾ ਬੋਰਡ ਵੀ ਬਹੁਤ ਛੋਟੇ ਅੱਖਰਾਂ 'ਚ ਲਿਖਿਆ ਹੁੰਦਾ, M B B S, M Ed ਹੈ, ਐਮ ਐਸ ਹੈ, ਪਰ ਠੇਕੇ ਦਾ ਬੋਰਡ ਤਾਂ ਇੰਨੇ ਬਲੌਕ ਲੈਟਰ 'ਚ ਵੀ ਲਿਖਿਆ ਹੁੰਦਾ ਨਾ ਵੀ ਕਿਲੋਮੀਟਰ ਤੇ ਦਿਖਦਾ ਵੀ ਠੇਕਾ ਹੈ ਸ਼ਰਾਬ ਦਾ। ਬਹੁਤ ਮੋਟੇ ਅੱਖਰਾਂ ਵਿੱਚ ਉੱਚੀ ਜਗ੍ਹਾ ਲੱਗਿਆ ਹੁੰਦਾ ਹੈ। ਕਾਹਤੇ ਲਾਇਆ ਵਾ ਹੁੰਦਾ ਹੈ? ਵੀ ਕੋਈ ਗੁਰਮੁਖ ਵਾਂਝਾ ਨਾ ਰਹਿ ਜਵੇ। ਅੱਜ ਕਹੇ ਆਖੋ ਸਤਨਾਮ, ਸਾਰੇ ਪ੍ਰਾਪਤੀ ਕਰ ਲੈਣ। ਨਾ ਸਕੂਲ ਦਾ ਬੋਰਡ ਇੰਨਾ ਮੋਟਾ ਹੁੰਦਾ, ਨਾ ਧਰਮਸ਼ਾਲਾ ਦਾ, ਨਾ ਗੁਰਦੁਆਰੇ ਦਾ, ਜਿੰਨਾ ਸ਼ਰਾਬ ਦਾ ਠੇਕਾ। ਇਹ ਕਿਉਂ ਪੰਜਾਬ ਵਿੱਚ ਚੱਪੇ ਚੱਪੇ ਤੇ ਸ਼ਰਾਬ ਦੇ ਠੇਕੇ ਖੋਲੇ ਹੈ? ਤੁਹਾਡੀ ਅਣਖ ਗੈਰਤ ਨੂੰ ਖਤਮ ਕਰਨ ਵਾਸਤੇ, ਤੁਹਾਨੂੰ ਤੁਹਾਡੇ ਵਿਰਸੇ ਤੋਂ ਤੋੜਨ ਵਾਸਤੇ ਕਿ ਅੱਧੀ ਰਾਤ ਵੀ ਕੋਈ ਉੱਠੇ ਤੇ ਕਿਤੇ ਵਾਂਝਾ ਨਾ ਰਹਿ ਜਾਵੇ। ਇਸੇ ਤਰ੍ਹਾਂ ਚੱਪੇ ਚੱਪੇ ਤੇ ਇੰਗਲਿਸ਼ ਮੀਡੀਅਮ ਦੇ ਸਕੂਲ ਖੋਲੇ ਗਏ ਨੇ, ਕਨਵੈਂਟ ਸਕੂਲ ਖੋਲੇ ਗਏ ਨੇ। ਉਹ ਕਿਉਂ ਖੋਲੇ ਗਏ ਨੇ? ਕਿ ਗੁਰੂ ਦੇ ਸਿੱਖਾਂ ਦੇ ਬੱਚੇ ਗੁਰਮੁਖੀ ਤੋਂ ਟੁੱਟ ਜਾਣ, ਪੰਜਾਬੀ ਤੋਂ ਟੁੱਟ ਜਾਣ। ਜਿਹੜਾ ਗੁਰੂ ਦੇ ਸਿੱਖ ਦਾ ਬੱਚਾ ਪੰਜਾਬੀ ਨਹੀਂ ਜਾਣਦਾ, ਗੁਰਮੁਖੀ ਨਹੀਂ ਜਾਣਦਾ, ਉਹ ਸਮਝੋ ਗੁਰੂ ਤੋਂ ਟੁੱਟ ਗਿਆ, ਉਹ ਆਪਣੇ ਵਿਰਸੇ ਤੋਂ ਖਤਮ ਹੋ ਗਿਆ। ਇੱਥੇ ਦੀ ਗੱਲ ਖਤਰਨਾਕ ਹੈ, ਇਹ ਖਤਰਾ ਪੰਜਾਬ ਵਿੱਚ ਵੀ ਵਾਪਰ ਰਿਹਾ ਹੈ। ਜੇ ਇਹੀ ਇੰਗਲਿਸ਼ ਮੀਡੀਅਮ ਸਕੂਲ ਵੀਹ ਸਾਲ ਹੋਰ ਚੱਲਦੇ ਰਹੇ, ਪੱਚੀ ਸਾਲ ਹੋਰ ਚੱਲਦੇ ਰਹੇ, ਤਾਂ ਵੀਹ ਪੱਚੀ ਸਾਲ ਨੂੰ ਸਾਡਾ ਕੋਈ ਬੱਚਾ ਜਪਜੀ ਸਾਹਿਬ ਨਹੀਂ ਪੜ੍ਹ ਸਕੂਗਾ। ਸਾਡੇ ਬੱਚੇ ਰਹਿਰਾਸ ਨਹੀਂ ਪੜ੍ਹ ਸਕਣਗੇ, ਕਿਉਂਕਿ ਉਹਨਾਂ ਨੂੰ ਊੜਾ ਆੜਾ ਆਉਣਾ ਹੀ ਨਹੀਂ। ਇੰਗਲਿਸ਼ ਮੀਡੀਅਮ ਹੈ ਉਹਨਾਂ ਦਾ, ਅੰਗਰੇਜ਼ੀ ਵਿਦਿਆ ਵਿੱਚ ਸ਼ੁਰੂ ਹੋ ਰਹੇ ਨੇ। ਇਹ ਕਿਉਂ ਖੋਲੇ ਗਏ ਨੇ? ਤਾਂ ਕਿ ਤੁਸੀਂ ਆਪਣੇ ਵਿਰਸੇ ਤੋਂ ਟੁੱਟ ਸਕੋ। ਤੁਹਾਨੂੰ ਮਾਰਨ ਖਾਤਰ ਸਰਕਾਰ ਨੂੰ ਕੁਝ ਨਾ ਕਰਨਾ ਪਵੇ, ਕਿਉਂਕਿ ਸਰਕਾਰ ਨੇ ਦੇਖ ਵੀ ਲਿਆ ਤੁਹਾਨੂੰ ਮਾਰ ਮਾਰ ਕੇ, ਸਿਰਾਂ ਦੇ ਮੁੱਲ ਪਾ ਕੇ ਤੁਹਾਡੇ ਦੇਖ ਲਏ, ਚਰਖੜੀਆਂ ਤੇ ਚੜ੍ਹ ਕੇ ਤੁਹਾਨੂੰ ਦੇਖ ਲਿਆ, ਬੰਦ ਬੰਦ ਕੱਟ ਕੇ ਤੁਹਾਡਾ ਦੇਖ ਲਿਆ, ਦੇਗਾਂ ਵਿੱਚੋਂ ਉਬਾਲੇ ਦੇ ਕੇ ਤੁਹਾਨੂੰ ਦੇਖ ਲਏ, ਤੁਹਾਡੇ ਨਿੱਕੇ ਬੱਚਿਆਂ ਨੂੰ ਪੈਟਰੋਲ ਪਾ ਕੇ ਫੂਕ ਕੇ ਦੇਖ ਲਿਆ, ਨੇਜਿਆਂ ਤੇ ਟੰਗ ਕੇ ਵੇਖ ਲਿਆ, ਭੱਠੀਆਂ ਵਿੱਚ ਝੋਕ ਕੇ ਵੇਖ ਲਿਆ, ਪਰ ਤੁਸੀਂ ਘਟੇ ਨਹੀਂ। ਇਹ ਸਰਕਾਰ ਵੇਖ ਚੁੱਕੀ ਹੈ ਤਜਰਬੇ। ਜਿਹੜਾ ਬੱਟੀ ਤੋਂ ਇਲਾਜ ਨਾ ਹੋਵੇ, ਡਾਕਟਰ ਟੀਕਾ ਦਿੰਦਾ ਹੁੰਦਾ ਹੈ। ਜਿਹੜਾ ਟੀਕੇ ਤੋਂ ਇਲਾਜ ਨਾ ਹੋਵੇ, ਆਪਰੇਸ਼ਨ ਹੁੰਦਾ ਹੈ। ਜੇ ਜਿਹੜਾ ਆਪਰੇਸ਼ਨ ਤੋਂ ਵੀ ਨਾ ਹਟੇ, ਫਿਰ ਉਹਨੂੰ ਖਤਮੇ ਕੀਤਾ ਜਾਇਆ ਕਰਦਾ। ਇਸ ਮਰੀਜ਼ ਨੂੰ ਹਸਪਤਾਲ ਚੋਂ ਲੈ ਜਾਓ ਜਾਂ ਉਹਦੇ ਕੋਈ ਟੀਕਾ ਲਵਾ ਦਿੱਤਾ ਜਾਵੇ। ਇਹ ਵੱਡੇ ਤੋਂ, ਟੁੱਕੇ ਤੋਂ, ਭੱਠੀਆਂ 'ਚ ਝੋਕੇ ਤੋਂ ਸਿੱਖ ਨਹੀਂ ਮਰੇ, ਸਿੱਖ ਨਹੀਂ ਮੁੱਕੇ। ਤੇ ਹੁਣ ਸਰਕਾਰ ਦੀ ਸਾਜ਼ਿਸ਼ ਹੈ, ਇਹਨਾਂ ਨੂੰ ਇਹਦੀ ਜੜ ਤੋਂ ਅਲੱਗ ਕਰ ਦੋ। ਅੱਜ ਕੇ ਆਖੋ ਸਤਨਾਮ। ਸਿੱਖ ਨੂੰ ਸਿੱਖੀ ਦੇ ਵਿਰਸੇ ਤੋਂ ਅਲੱਗ ਕਰ ਦੋ। ਇਹ ਕਾਰਨ ਹੈ ਕਨਵੈਂਟ ਸਕੂਲ ਖੋਲਣੇ, ਪਿੰਡ ਪਿੰਡ ਦੇ ਵਿੱਚ ਗਾਉਣ ਵਾਲੀਆਂ ਦੇ ਖਾੜੇ ਲੱਗਣੇ। ਇਹ ਤਾਂ ਸਿੰਘਾਂ ਦੀ ਕਿਰਪਾ ਹੋ ਗਈ, ਸ਼ਹੀਦਾਂ ਦੀ।
ਤੇ ਨਾ ਹੁਣ ਠੇਕੇ ਤੇ ਨਾ ਗਾਉਣ ਵਾਲੀਆਂ ਦੇ ਤੂੰਬੇ। ਪਤਾ ਨਹੀਂ ਗਾਉਣ ਵਾਲੀਆਂ ਬੀਬੀਆਂ ਨੇ ਇੱਥੇ ਬੀਬਾ ਸ਼ਬਦ ਪਤਾ ਕਿਹਨੂੰ ਕਹਿੰਦੇ ਹੁੰਦੇ ਸੀ? ਕੋਈ ਸੱਚੇ ਸੁੱਚੇ ਜੀਵਨ ਵਾਲੀ ਲੜਕੀ ਹੋਵੇ, ਕੋਈ ਨੇਕ ਚੱਲਣ ਵਾਲੀ ਬੀਬੀ ਹੋਵੇ, ਉਹਨੂੰ ਬੀਬੀ ਦੀ ਜਗ੍ਹਾ ਬੀਬਾ ਸ਼ਬਦ ਵਰਤਿਆ ਜਾਂਦਾ ਸੀ। ਸੱਚਾ ਸੁੱਚਾ ਜੀਵਨ ਜਿਸ ਲੜਕੀ ਦਾ ਹੋਵੇ। ਤੇ ਹੁਣ ਜਿਹੜੀ ਦੂਏ ਪਾਸੇ ਸਿਰੇ ਹੋਵੇ ਉਹਨੂੰ ਬੀਬਾ ਕਹਿੰਦੇ ਐ। ਅੱਜ ਕੇ ਆਖੋ ਸਤਨਾਮ। ਚੌਵੀ ਘੰਟੇ ਗੰਦ ਬਕੇ ਰਿਕਾਰਡਾਂ ਦਾ, ਚੌਵੀ ਘੰਟੇ ਆਪਣੇ ਸਰੀਰ ਦੀਆਂ ਨਮਾਇਸ਼ਾਂ ਦੁਨੀਆ ਵਿੱਚ ਲਿਖਾਉਂਦੀ ਫਿਰੇ, ਉਹਦਾ ਨਾਂ ਬੀਬਾ ਰੱਖਿਆ ਗਿਆ। ਇਹ ਤਾਂ ਹੁਣ ਸਿੰਘਾਂ ਦੀ ਕਿਰਪਾ ਹੋ ਗਈ, ਪਤਾ ਨਹੀਂ ਨਹੀਂ ਬੀਬੇ ਕਿੱਥੇ ਚਲੇ ਜਾਣੇ ਸੀ। ਇਹ ਤਾਂ ਬਹੁਤ ਵੱਧ ਜਾਣੇ ਸੀ, ਚੱਪੇ ਚੱਪੇ ਤੇ ਬੀਬੇ ਖੜੇ ਹੋ ਜਾਣੇ ਸੀ, ਚੱਪੇ ਚੱਪੇ ਤੇ ਠੇਕੇ ਖੜੇ ਹੋ ਜਾਣੇ ਸੀ। ਆਓ ਆਪਣੀ ਵਿਚਾਰ ਤੇ ਇਹ ਸਕੂਲਾਂ ਦੇ ਦੁੱਖ ਤੋਂ ਖੜੇ ਹੋ ਕੇ ਪੰਜ ਪਿਆਰਿਆਂ ਨੇ ਇੱਕ ਸੰਸਕਾਰ ਆਰੰਭ ਕੀਤਾ, ਉਹ ਹੈ ਵਿਦਿਅਕ ਸੰਸਕਾਰ। ਤੇ ਤੁਸੀਂ ਵੀ ਕੈਨੇਡਾ ਦੀਆਂ ਸੰਗਤਾਂ ਅਪਲਾਈ ਕਰੋ। ਇਹ ਪੰਜ ਤਖਤਾਂ ਦਾ ਹੁਕਮਨਾਮਾ ਹੈ ਕਿ ਹਰ ਸਿੱਖ ਆਪਣੇ ਬੱਚੇ ਨੂੰ ਪੰਜਾਬੀ ਪੜ੍ਹਾਵੇ, ਹਰ ਸਿੱਖ ਆਪਣੇ ਬੱਚੇ ਨੂੰ ਗੁਰਮੁਖੀ ਦੀ ਵਿੱਦਿਆ ਦੇਵੇ। ਇਹ ਸੰਸਕਾਰ ਹੋ ਗਿਆ ਸਿੱਖ ਧਰਮ ਦਾ। ਤੇ ਅੰਤਮ ਸੰਸਕਾਰ ਤੇ ਗੱਲ ਚੱਲੀ ਸੀ। ਜਦੋਂ ਕੋਈ ਚੜ੍ਹਾਈ ਕਰ ਜਾਂਦਾ ਨਾ ਗੁਰਮੁਖੋ, ਫਿਰ ਆਪਾਂ ਗਲ ਵਿੱਚ ਪੱਲਾ ਪਾ ਕੇ ਕੀ ਅਰਦਾਸ ਕਰਦੇ ਹੁੰਨੇ? ਸਹਿਜ ਪਾਠ ਕਰਾਤਾ, ਅਖੰਡ ਪਾਠ ਕਰਾਤਾ, ਤੇ ਫਿਰ ਅਰਦਾਸ ਆਪਾਂ ਨੇ ਕਰਨੀ ਹੈ ਵੀ ਸੱਚੇ ਪਾਤਸ਼ਾਹ ਆ ਫਲਾਣਾ ਸੀ ਚੜ੍ਹਾਈ ਕਰ ਗਿਆ, ਇਹਨੂੰ ਸੱਚਖੰਡ ਨਿਵਾਸ ਦੇਈਂ, ਇਹਨੂੰ ਆਪਣੇ ਚਰਨਾਂ ਕਮਲਾਂ ਵਿੱਚ ਬੁਲਾ ਲੈ। ਇਦਾਂ ਹੀ ਕਵਾਂਗੇ ਨਾ, ਇਹਨੂੰ ਸੱਚਖੰਡ ਵਾਸਾ ਦੇਵੀਂ। ਜਿਵੇਂ ਸੱਚਖੰਡ ਕਿਤੇ ਏਅਰਪੋਰਟ ਤੇ ਹੀ ਹੁੰਦਾ ਹੈ, ਅੱਜ ਖੇ ਆਖੋ ਸਤਨਾਮ, ਵੀ ਬਾਪੂ ਨੇ ਤੁਰ ਕੇ ਹੀ ਚਲੇ ਜਾਣਾ, ਰਕਸ਼ਾ ਵੀ ਨਹੀਂ ਕਰਨਾ ਪੈਣਾ। ਆ ਵਿੱਚੇ ਹੈ, ਕੋਲੇ ਆ ਸੱਚਖੰਡ, ਇੰਨਾ ਸੱਚਖੰਡ ਨੇੜੇ ਆ ਗਿਆ। ਸੱਚਖੰਡ ਜਾਣਾ ਤੇ ਜਪਜੀ ਸਾਹਿਬ ਕਾਹਨੂੰ ਉਚਾਰਨੀ ਸੀ ਮਹਾਰਾਜ ਨੇ? ਪਹਿਲਾਂ ਧਰਮ ਖੰਡ, ਫਿਰ ਗਿਆਨ ਖੰਡ, ਕਰਮ ਖੰਡ, ਸ਼ਰਮ ਖੰਡ ਤੇ ਫਿਰ ਸੱਚਖੰਡ ਆਊਗਾ। ਇਹ ਤੇ ਗਲ ਵਿੱਚ ਕੱਲ ਪੱਲਾ ਪਾ ਕੇ ਕਹਿਤਾ ਬਾਪੂ ਨੂੰ ਸੱਚਖੰਡ ਲੈ ਜਾ, ਰਸਤੇ ਵਿੱਚ ਨਾ ਖੜੇ ਕਿਤੇ ਵੀ, ਰਸਤੇ ਵਿੱਚ ਬੈਰੀਅਰ ਨਾ ਆਵੇ, ਨਾ ਇਹਨੂੰ ਟਿਕਟ ਲੈਣਾ ਪਵੇ। ਇਹ ਅਸੀਂ ਸੰਸਕਾਰ ਕਰਨਾ। ਮੈਂ ਅਰਦਾਸ ਦੇ ਬਰਖਲਾਫ ਨਹੀਂ, ਮੇਰੇ ਵਿੱਚ ਕੀ ਸ਼ਕਤੀ ਹੈ ਸੰਸਕਾਰ ਨੂੰ ਨੁਕਤਾਚੀਨੀ ਕਰਾਂ, ਪਰ ਉਹਨੂੰ ਸਮਝਾਉਣ ਦੀ ਤੁਸੀਂ ਮੈਨੂੰ ਚੌਕੀਦਾਰੀ ਲਾਈ ਹੈ। ਸੰਸਕਾਰ ਅਰਦਾਸ ਕਦੇ ਅੰਧ ਵਿਸ਼ਵਾਸੀ ਨਾਲ ਨਹੀਂ ਕਰਨੀ। ਤੇ ਜਦੋਂ ਅਸੀਂ ਅਰਦਾਸ ਕਰਦੇ ਹਾਂ, ਕਿਹਦੇ ਅੱਗੇ ਕਰਦੇ ਹਾਂ? ਗੁਰੂ ਗ੍ਰੰਥ ਸਾਹਿਬ ਅੱਗੇ ਕਰਦੇ ਹਾਂ ਨਾ, ਹੋਰ ਤਾਂ ਕਿਸੇ ਅੱਗੇ ਸਾਡੀ ਅਰਦਾਸ ਹੀ ਨਹੀਂ ਹੈ। ਬਾਣੀ ਗੁਰੂ ਹੈ, ਉਹਦੇ ਅੱਗੇ ਕਰਦੇ ਆ ਨਾ ਕਿ ਬਾਪੂ ਜੀ ਨੂੰ, ਬਾਬੇ ਨੂੰ ਲੈ ਜੀ ਸੱਚਖੰਡ ਸਿੱਧਾ ਹੀ, ਰਸਤੇ 'ਚ ਕੋਈ ਪੁੱਛੇ ਹੀ ਨਾ। ਤੇ ਆਪਾਂ ਨੇ ਤਾਂ ਕਰਤੀ ਅਰਦਾਸ ਬਾਬੇ ਨੂੰ, ਤੇ ਗਾਹਾਂ ਬਾਬੇ ਦੀ ਗੱਲ ਨਹੀਂ ਸੁਣਨੀ, ਕਾਪਣੀ ਕਹਿ ਕੇ ਹੀ ਤੁਰ ਜਾਣਾ।
ਉਹ ਜਿਹਨੂੰ ਤੁਸੀਂ ਅਰਦਾਸ ਕਰਦੇ ਹੋ ਕਿ ਫਲਾਣਾ ਮਰ ਗਿਆ, ਇਹਨੂੰ ਸੱਚਖੰਡ ਲੈ ਜਾ, ਉਹਦੇ ਬਾਬਤ ਗੁਰੂ ਗ੍ਰੰਥ ਸਾਹਿਬ ਤੋਂ ਵੀ ਪੁੱਛੋ ਵੀ ਤੇਰਾ ਕੀ ਹੁਕਮ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦਾ ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਤੂੰ ਗਲ ਵਿੱਚ ਪੱਲੇ ਪਾ ਕੇ ਕਹੀ ਜੇ ਇਹਨੂੰ ਬੈਕੁੰਠ ਵਿੱਚ ਨਿਵਾਸ ਕਰ ਦੇ, ਇਹਨੂੰ ਚਰਨਾਂ ਵਿੱਚ ਨਿਵਾਸ ਕਰ ਦੇ। ਗੁਰੂ ਗ੍ਰੰਥ ਸਾਹਿਬ ਕਹਿੰਦਾ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਿਤੇ ਭੁਲੇਖਾ ਨਾ ਕਰਿਓ ਵੀ ਇਹ ਸਾਡੇ ਬਾਪੂ ਖਾਤਰ ਨਹੀਂ ਲਿਖਿਆ। ਅੱਜ ਖੇ ਆਖੋ ਸਤਨਾਮ, ਵੀ ਜਿਹਦੇ ਖਾਤਰ ਮੈਂ ਅਰਦਾਸ ਕਰਦਾ ਉਹਦੇ ਖਾਤਰ ਨਹੀਂ ਲਿਖਿਆ ਇਹ। ਉੱਥੇ ਕਹਿ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਨੇ, ਉੱਥੇ ਬਹਿ ਲੇਖਾ ਕਰ ਸਮਝਾਇਆ। ਤੂੰ ਕਰ ਲੈ ਅਰਦਾਸਾਂ, ਸਮਝਾ ਲੈ ਆਪਣਾ ਮਨ, ਭੇਜ ਦੇ ਬਾਪੂ ਨੂੰ ਸੱਚਖੰਡ, ਖੜਾ ਹੀ ਮਾਡਲ ਟਾਊਨ ਵਿੱਚ, ਕੋਈ ਗੱਲ ਨਹੀਂ। ਪਰ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਵੀ ਸੁਣ, ਉੱਥੇ ਦਾ ਅਸੂਲ ਕੀ ਹੈ, ਉੱਥੇ ਦੀ ਮਰਜ਼ਾਦਾ ਕੀ ਹੈ। ਉੱਥੇ ਕਰਨੀ ਕੀਰਤ ਵਾਚੀ ਹੈ। ਬਹਿ ਲੇਖਾ, ਪਿੱਛੇ ਅੱਗੇ ਨਹੀਂ। ਸਤਿਗੁਰ ਗੁਰੂ ਨਾਨਕ ਦੇਵ ਜੀ ਕਹਿੰਦੇ ਕੋਲ ਬਿਠਾਲ ਕੇ ਤੇਰਾ ਲੇਖਾ ਸਮਝਾਉਣਾ ਤੈਨੂੰ, ਬਹਿ ਲੇਖਾ। ਇਹ ਨਹੀਂ ਕਿ ਤੈਨੂੰ ਸੁਣਾਏ ਦੇਣਾ ਆਰਡਰ ਇੰਨਾ, ਨਹੀਂ ਨਹੀਂ, ਕੋਲ ਬਹੀ ਕੱਢ ਕੇ ਤੈਨੂੰ ਕੋਲ ਬਿਠਾਲ ਕੇ ਤੇ ਲੇਖਾ ਕਿੰਨਾ ਬਰੀਕ ਕਰਨਾ। ਡਰਿਆ ਕਰੋ ਕੁਕਰਮ ਕਰਦੇ, ਡਰਿਆ ਕਰੋ ਮਾੜੇ ਵਿਚਾਰ ਕਰਦੇ, ਕਿੱਥੇ ਤੱਕ ਬਰੀਕ ਲੇਖਾ ਹੋਣਾ। ਸਤਿਗੁਰ ਕਹਿੰਦੇ ਰਤੀਓਂ ਮਾਸਾ ਤੋਲ ਕਢਾਏਂਦਾ। ਖਿਆਲ ਕਰੋ ਗੁਰੂ ਗ੍ਰੰਥ ਸਾਹਿਬ ਦੇ ਹੁਕਮਾਂ ਦਾ, ਉੱਥੇ ਸੇਰਾ ਮਣਾ ਦਾ ਹਿਸਾਬ ਨਹੀਂ ਹੋਣਾ, ਉੱਥੇ ਰੱਤੀ ਤੇ ਮਾਸੇ ਵੀ ਤੋਲ ਕੇ ਕੱਢ ਦੇਣੇ ਐ। ਅੱਜ ਕੇ ਆਖੋ ਸਤਨਾਮ। ਉੱਥੇ ਘੜੀ ਘੜੀ ਕਾ ਲੇਖਾ ਲੀਜੈ, ਰਤੀਓਂ ਮਾਸਾ, ਮਾਸਾ ਵੀ ਨਹੀਂ, ਰੱਤੀ ਤੇ ਆ ਗਏ ਗੁਰੂ ਮਹਾਰਾਜ। ਇੱਕ ਰੱਤੀ ਰੱਤੀ ਦੇ ਤੇਰੇ ਕਰਮ ਦਾ ਹਿਸਾਬ ਹੋਣਾ ਤੇ ਤੋਲ ਕੇ ਕੱਢ ਕੇ ਚਿੱਠਾ ਤੇਰੇ ਸਾਹਮਣੇ ਰੱਖ ਦੇਣਾ। ਉੱਥੇ ਫਿਰ ਪੁੱਛਣਾ ਤੈਨੂੰ ਕਿਆ ਤੈਂ ਖਟਿਆ ਕਹਾਂ ਗਵਾਇਆ। ਉੱਥੇ ਹਿਸਾਬ ਕਰਕੇ ਪੁੱਛੂਗਾ ਧਰਮਰਾਜ ਬਾਣੀਆਂ ਕਿ ਕੀ ਖਟਿਆ ਤੇ ਕੀ ਗਵਾਇਆ। ਅਰਦਾਸ ਕਰਨੀ ਹੈ ਆਪਾਂ ਨੇ, ਸੰਸਕਾਰ ਮਰਜ਼ਾਦਾ ਨਿਭਾਉਣੀ ਹੈ, ਉਹਦੇ ਵਿੱਚ ਆਪਣੇ ਆਪ ਨੂੰ ਗੁਰੂ ਤੋਂ ਬਹੁਤ ਨੀਵਾਂ ਸਮਝਣਾ, ਆਪਣੇ ਆਪ ਨੂੰ ਅਵਗੁਣਿਆਰੇ ਸਮਝਣਾ, ਅਰਦਾਸ ਦੀ ਆਸ ਓਟ ਲੈਣੀ ਹੈ। ਪਰ ਕਿਤੇ ਇਹ ਨਾ ਕਿ ਉਹ ਵੀ ਅਰਦਾਸ ਹੋ ਗਈ ਤੇ ਬਾਬਾ ਸੱਚਖੰਡ ਚਲਿਆ ਗਿਆ। ਨਹੀਂ ਨਹੀਂ, ਇੱਥੇ ਬੜਾ ਸੱਚਾ ਸੁੱਚਾ ਫੈਸਲਾ ਹੈ। ਇੱਥੇ ਨਾ ਜਾਤ ਹੈ ਨਾ ਜੋਰ ਹੈ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਓ ਨਵੇਂ, ਜਿਨ ਕੀ ਲੇਖੈ ਪਤ ਪਵੈ ਚੰਗੇ ਸੇਈ ਕੇ।
ਯਾਦ ਰੱਖੋ, ਢਿੱਲੋਂ ਆਡੀਓ ਵੀਡੀਓ ਵੱਲੋਂ ਵਿਸਾਖੀ ਦੇ ਦਿਹਾੜੇ ਤੇ ਰਿਲੀਜ਼।